ਟੋਟਲ ਪੰਦਰਾਂ ਫੇਸਿਸ ਇਹਦੇ ਵਿੱਚ ਹੈਗੇ ਆ, ਪੰਦਰਾਂ ਪ੍ਰਾਈਮ ਮਿਨਿਸਟਰ ਹੈਗੇ ਨੇ, ਜਵਾਹਰ ਲਾਲ ਨਹਿਰੂ ਤੋਂ ਲੈ ਕੇ ਨਰਿੰਦਰ ਮੋਦੀ ਜੀ ਤੱਕ। ਕੱਲ੍ਹ ਦੋ ਮਹੀਨੇ ਹੋਏ ਸੀ, ਅੱਜ ਵੀ ਮੈਨੂੰ ਥੋੜ੍ਹੇ ਥੋੜ੍ਹੇ ਫਾਈਨਲ ਟੱਚਸ ਦੇ ਰਿਹਾ ਪੇਂਟਿੰਗ ਨੂੰ ਕਿ ਅਗਰ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਉਹਨੂੰ ਦੂਰ ਕਰ। ਇਹ ਪੇਂਟਿੰਗ ਨੂੰ ਮੈਂ ਕਿਸੇ ਨਾ ਕਿਸੇ ਤਰੀਕੇ ਪਾਰਲੀਮੈਂਟ ਹਾਊਸ 'ਤੇ ਪਹੁੰਚਵਾ ਸਕਾਂ ਅਤੇ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਇਹਨੂੰ ਅਪਲਾਈ ਕਰਾਂਗਾ। ਅਤੇ ਇਹ ਸਾਰੀਆਂ ਇਹ ਪੇਂਟਿੰਗਸ ਮਿਲਾ ਕੇ ਮੇਰੇ ਫਿਫਟੀ ਫੋਰ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਨਤੀਜੇ ਆਉਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਸਹੁੰ ਚੁੱਕਣ ਜਾ ਰਹੇ ਨੇ, ਜਿਸ ਵਿੱਚ ਉਹਨਾਂ ਵੱਲੋਂ ਪ੍ਰਾਈਮ ਮਿਨਿਸਟਰ ਦੀ ਸਹੁੰ ਜਿਹੜੀ ਹੈ ਉਹ ਚੁੱਕੀ ਜਾਏਗੀ, ਜਿਸ ਨੂੰ ਲੈ ਕੇ ਜਗਜੋਤ ਸਿੰਘ ਰੂਬਲ ਹੋਣਾ ਵੱਲੋਂ ਆਪਣੀ ਇੱਕ ਪੇਂਟਿੰਗ ਤਿਆਰ ਕੀਤੀ ਗਈ ਹੈ। ਪੇਂਟਿੰਗ ਦਾ ਕੀ ਮਕਸਦ ਹੈ, ਗੱਲਬਾਤ ਵੀ ਕਰਦੇ ਹਾਂ ਰੂਬਲ ਹੋਣਾ ਨੂੰ। ਅ, ਰੂਬਲ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਅਨਮਿਊਟ ਤੇ ਤੁਹਾਡਾ।
Thank you ਜੀ, thank you so much.
Uh Rubal sir, ਅ, ਕੀ ਕਿਸ ਤਰ੍ਹਾਂ ਦੀ ਤੁਸੀਂ ਪੇਂਟਿੰਗ ਤਿਆਰ ਕੀਤੀ ਔਰ ਕਿੰਨਾ ਕਿੰਨਾ ਦੀ ਜਿਹੜੀ ਪੇਂਟਿੰਗ ਜੇ ਤੁਸੀਂ ਤਿਆਰ ਕੀਤੀ ਹੈ ਜੀ?
ਇਹ ਜਿਹੜੀ ਪੇਂਟਿੰਗ ਬਣਾਉਣ ਦਾ ਜਿਹੜਾ ਮੇਰਾ ਮਕਸਦ ਹੈਗਾ ਵਾ, ਮੈਂ ਚਾਹੁੰਦਾ ਵਾਂ ਕਿ ਇਹ ਪੇਂਟਿੰਗ ਨੂੰ ਜਿਸ ਤਰ੍ਹਾਂ ਕਿ ਐਗਜ਼ੀਬਿਸ਼ਨ 'ਚ ਲਗਾਈ ਜਾਏ ਅਤੇ ਮੇਰੀ ਖੁਆਇਸ਼ ਹੈਗੀ ਹੈ ਕਿ ਇਹਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਇਸ ਇਸ ਪੇਂਟਿੰਗ ਨੂੰ ਡਿਸਪਲੇ ਕੀਤਾ ਜਾਵੇ, ਕਿਉਂਕਿ ਸਾਰੇ ਉੱਥੇ ਪ੍ਰਾਈਮ ਮਿਨਿਸਟਰਸ ਦੇ ਪੋਰਟਰੇਟ ਕਿਸੇ ਨੇ ਵੀ ਨਹੀਂ ਹਾਲੇ ਤੱਕ ਬਣਾਏ ਅਤੇ ਇੱਕ ਮੈਨੂੰ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਨਾਮ ਦਰਜ ਕਰਵਾਉਣਾ ਚਾਹੁੰਦਾ।
ਟੋਟਲ ਕਿੰਨੇ ਜਣਿਆਂ ਦੀ ਤਸਵੀਰ ਜਿਹੜੀ ਇਹ 'ਚ ਬਣਾਈ ਗਈ ਹੈ ਔਰ ਕਿੰਨਵੀਂ ਜਿਹੜੀ ਹੁਣ ਪ- ਜਿਹੜੀ ਤਸਵੀਰ ਤੇ ਤਿਆਰ ਕੀਤੀ ਜਾ ਰਹੀ ਹੈ?
ਸਰ, ਟੋਟਲ ਪੰਦਰਾਂ ਫੇਸਿਸ ਇਹਦੇ ਵਿੱਚ ਹੈਗੇ ਆ, ਪੰਦਰਾਂ ਪ੍ਰਾਈਮ ਮਿਨਿਸਟਰ ਹੈਗੇ ਨੇ, ਜਵਾਹਰ ਲਾਲ ਨਹਿਰੂ ਤੋਂ ਲੈ ਕੇ ਨਰਿੰਦਰ ਮੋਦੀ ਜੀ ਤੱਕ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ ਜਵਾਹਰ ਲਾਲ ਨਹਿਰੂ ਜੀ ਨੇ ਸ਼ਪਥ, ਉਹਨਾਂ ਨੇ ਪਹਿਲੇ ਪ੍ਰਾਈਮ ਮਿਨਿਸਟਰ ਦੀ ਅਹੁਦਾ ਲਿੱਤਾ ਸੀ ਅਤੇ ਉੱਥੋਂ ਤੋਂ ਲੈ ਕੇ ਨਰਿੰਦਰ ਮੋਦੀ ਜੀ ਤੱਕ ਮੈਂ ਪੂਰਾ ਇਤਿਹਾਸ ਬਣਾਇਆ, ਜਿਸ ਤਰ੍ਹਾਂ ਸੀਰੀਅਲ ਆਰਡਰ ਵਾਈਜ਼ ਜਿਸ ਤਰ੍ਹਾਂ ਆਉਂਦੇ ਸੀ।
ਪ੍ਰਾਈਮ ਹੂੰ
ਹਾਂ, ਵਿੱਚ ਕਈ ਜਿਹੜੇ ਪ੍ਰਾਈਮ ਮਿਨਿਸਟਰ ਦੋ ਦੋ ਤਿੰਨ ਤਿੰਨ ਵਾਰੀ ਵੀ ਹੋਏ ਆ, ਲੇਕਿਨ ਮੈਂ ਉਹਨਾਂ ਦਾ ਪੋਰਟਰੇਟ ਇੱਕ ਹੀ ਬਣਾਇਆ ਵਾ, ਉਹਨਾਂ ਨੂੰ ਤਿੰਨ ਤਿੰਨ ਵਾਰੀ ਰਿਪੀਟ ਨਹੀਂ ਕੀਤਾ।
ਹੂੰ
ਜਿਸ ਤਰ੍ਹਾਂ ਅਟਲ ਬਿਹਾਰੀ ਵਾਜਪੇਈ ਦੀ ਆ ਟਰਮਾਂ ਦੋ ਹੀ ਆਈ, ਡਾਕਟਰ ਮਨਮੋਹਨ ਸਿੰਘ ਉਹਨਾਂ ਦੀਆਂ ਦੋ ਹੀ ਆਈ, ਇੰਦਰਾ ਗਾਂਧੀ ਜੀ ਦੀਆਂ ਹੀ ਆਈ, ਲੇਕਿਨ ਉਹਨਾਂ ਨੂੰ ਮੈਂ ਇੱਕ ਇੱਕ ਮਤਲਬ ਸੀਰੀਅਲ ਵਾਈਜ਼ ਉਹਨੂੰ ਕੈਨਵਸ ਦੇ ਉੱਤੇ ਉਤਾਰਿਆ ਅਤੇ ਮੈਨੂੰ ਦੋ ਮਹੀਨੇ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ। ਕੱਲ੍ਹ ਦੋ ਮਹੀਨੇ ਹੋਏ ਸੀ, ਅੱਜ ਵੀ ਮੈਨੂੰ ਥੋੜ੍ਹੇ ਥੋੜ੍ਹੇ ਫਾਈਨਲ ਟੱਚਸ ਦੇ ਰਿਹਾ ਪੇਂਟਿੰਗ ਨੂੰ ਕਿ ਅਗਰ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਉਹਨੂੰ ਦੂਰ ਕਰ।
ਹੂੰ ਅ, ਰੂਬਲ ਜੀ, ਦਿਮਾਗ 'ਚ ਕਿਸ ਤਰ੍ਹਾਂ ਆਇਆ ਇਹ? ਕਿਉਂਕਿ ਅ, ਅਲੱਗ ਹੀ ਤੁਸੀਂ ਇੱਕ ਕਨਸੈਪਟ ਚੁਣਿਆ ਹੈ, ਇਹ ਦਿਮਾਗ 'ਚ ਕਿਸ ਤਰ੍ਹਾਂ ਆਇਆ ਤੁਹਾਡੇ?
ਸਰ, ਦਿਮਾਗ 'ਚ ਇਸ ਤਰ੍ਹਾਂ ਹੈ ਕਿ ਮੈਂ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ, ਉਦੋਂ ਮੈਂ ਨਰਿੰਦਰ ਮੋਦੀ ਜੀ ਦੀ ਪੇਂਟਿੰਗ ਬਣਾਈ ਸੀ, ਉਹਨਾਂ ਦੀ ਪਰਸਨਲ ਸਿੰਗਲ ਪੋਰਟਰੇਟ ਬਣਾਈ ਸੀ ਅਤੇ ਇਸ ਵਾਰ ਮੈਂ ਥੋੜ੍ਹਾ ਅਲੱਗ ਕਰਨਾ ਚਾਹੁੰਦਾ ਸੀ। ਉਹਨਾਂ ਨੇ ਮੈਨੂੰ ਐਪਰੀਸ਼ੀਏਸ਼ਨ ਲੈਟਰ ਵੀ ਦਿੱਤਾ ਮੋਦੀ ਜੀ ਨੇ, ਇਹ ਅੱਠ ਮਹੀਨੇ ਬਾਅਦ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ ਸੀ।
ਹੂੰ
ਮੈਨੂੰ ਬੜੀ ਖੁਸ਼ੀ ਹੋਈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਐਪਰੀਸ਼ੀਏਸ਼ਨ ਲੈਟਰ ਆਇਆ।
ਹੂੰ
ਅਤੇ ਫਿਰ ਇਹ ਮੈਂ ਕੁਛ ਅਲੱਗ ਕਰਨਾ ਚਾਹੁੰਦਾ ਸੀ ਕਿ ਮੈਂ ਸੋਚਦਾ ਇਸ ਵਾਰ ਮੈਂ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਾਉਣਾ, ਕਿਉਂਕਿ ਮੈਂ ਯੂ ਐਸ ਇਲੈਕਸ਼ਨ ਹੋਈ ਸੀ ਜਦੋਂ, ਅਤੇ ਉਹਨਾਂ ਦੇ ਵੀ ਮੈਂ ਸਾਰੇ ਪ੍ਰੈਜ਼ੀਡੈਂਟ ਬਣਾਏ ਸੀ।
ਹੂੰ
ਅਤੇ ਅਗਰ ਮੈਂ ਯੂ ਐਸ ਦੇ ਉਹਨਾਂ ਦੇ ਕਲਚਰ 'ਤੇ ਪੇਂਟਿੰਗ ਬਣਾ ਸਕਦਾ ਹੈ, ਤਾਂ ਫਿਰ ਵੀ ਸਾਡਾ ਆਪਣਾ ਦੇਸ਼ ਦਾ ਕਲਚਰ ਹੈਗਾ ਵਾ। ਇਹਨਾਂ ਨੇ ਇੰਡੀਆ ਲਈ ਇੰਨਾ ਕੁਛ ਕੀਤਾ ਵਾ। ਜੇ ਜਿਹੜੇ ਜਿਹੜੇ ਅਗਰ ਪ੍ਰਾਈਮ ਮਿਨਿਸਟਰ ਦੀ ਹਿਸਟਰੀ ਪੜ੍ਹੀ ਜਾਏ ਤਾਂ ਉਹਨਾਂ ਨੇ ਦੇਸ਼ ਲਈ ਬਹੁਤ ਕੁਛ ਕੀਤਾ।
ਹੂੰ
ਨਰਿੰਦਰ ਮੋਦੀ ਜੀ ਨੇ ਵੀ ਦਸ ਸਾਲਾਂ ਦੇ ਵਿੱਚ ਬੜਾ ਕੁਛ ਕੀਤਾ। ਇਹ ਦੂਸਰੇ ਦੇਸ਼ਾਂ ਦੇ ਨਾਲ ਜਿਹੜੇ ਸੰਬੰਧ ਸੀ ਉਹਨਾਂ ਦੇ ਬੜੇ ਵਧੀਆ ਰਹੇ ਨੇ, ਜ ਜਿੱਦਾਂ ਕਿ ਅਮਰੀਕਾ ਦੇ ਨਾਲ, ਰਸ਼ੀਆ ਦੇ ਨਾਲ।
ਅਤੇ ਚੰਦਰਯਾਨ 'ਤੇ ਉਹਨਾਂ ਨੇ ਕੰਮ ਕੀਤੇ, ਬੜੇ ਵਧੀਆ ਕੰਮ ਕੀਤੇ ਅਤੇ ਅੱਗੋਂ ਵੀ ਪੂਰੀ ਆਸ਼ਾ ਹੈਗੀ ਆ ਕਿ ਜਿਹੜੀ ਅਗਲੀ ਟਰਮ ਜਿਹੜੀ ਕੱਲ੍ਹ ਸਹੁੰ ਚੁੱਕਣ ਲੱਗੇ ਆ ਅਤੇ ਬਹੁਤ ਇੰਡੀਆ ਲਈ ਲਾਭਦਾਇਕ ਹੋਣ ਅਤੇ ਪੂਰੇ ਦੇਸ਼ ਦੇ ਵਿੱਚ ਇੰਡੀਆ ਦਾ ਨਾਮ ਹੋਵੇ।
ਅ, ਰੂਬਲ ਜੀ, ਅ, ਕਿੰਨਾ ਸਮਾਂ ਲੱਗਾ ਤੁਹਾਨੂੰ ਔਰ ਕਿਹੜੇ ਕਿਹੜੇ ਕਲਰਸ ਦਾ ਜਿਹੜਾ ਇਸਤੇਮਾਲ ਕੀਤਾ ਤੁਸੀਂ?
ਇਹ ਸਰ ਅਕਰੈਲਿਕ ਕਲਰਸ ਦੇ ਨਾਲ ਇਹ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ ਅਤੇ ਦੋ ਮਹੀਨੇ ਲੱਗੇ ਪੇਂਟਿੰਗ ਬਣਾਉਣ ਦੇ ਵਿੱਚ ਅਤੇ ਇਹਦਾ ਜਿਹੜਾ ਸਾਈਜ਼ ਹੈਗਾ ਵਾ five feet by seven feet painting the total size ਹੈਗਾ ਵਾ। ਅਤੇ ਮੈਂ ਆਸ਼ਾ ਕਰਦਾ ਵਾਂ ਕਿ ਇਹ ਪੇਂਟਿੰਗ ਨੂੰ ਮੈਂ ਕਿਸੇ ਨਾ ਕਿਸੇ ਤਰੀਕੇ ਪਾਰਲੀਮੈਂਟ ਹਾਊਸ 'ਤੇ ਪਹੁੰਚਵਾ ਸਕਾਂ ਅਤੇ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਇਹਨੂੰ ਅਪਲਾਈ ਕਰਾਂਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੇਰਾ ਬੁੱਕਸ ਇੰਡੀਆ ਬੁੱਕ, ਏਸ਼ੀਆ ਬੁੱਕ ਦੇ ਵਿੱਚ ਨਾਮ ਆ ਚੁੱਕਿਆ। ਇਹ ਮੈਂ ਕੁਲਾਰਜ ਪੇਂਟਿੰਗਸ ਬਣਾਈ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਵਾ ਛਿਆਲੀ ਰਾਸ਼ਟਰਪਤੀ ਬਣਾਈ ਸੀ, ਹੋਲੀਵੁੱਡ ਦੇ ਸਟਾਰਾਂ ਦੀ ਸੌ ਪੇਂਟਿੰਗ ਬਣਾਈ ਸੀ, ਬੋਲੀਵੁੱਡ ਸਟਾਰਾਂ ਦੀ ਸੌ ਪੇਂਟਿੰਗ ਬਣਾਈ ਅਤੇ ਇਹ ਸਾਰੀਆਂ ਇਹ ਪੇਂਟਿੰਗਸ ਮਿਲਾ ਕੇ ਮੇਰੇ ਫਿਫਟੀ ਫੋਰ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ। America Book of Records, British Book of World Records, Champion Book of Records, Miracle World Records, ਇਹਦਾ ਕੁੱਲ ਮਿਲਾ ਕੇ ਫਿਫਟੀ ਫੋਰ ਮੇਰੇ ਵਰਲਡ ਰਿਕਾਰਡ ਮੇਰੇ ਨਾਮ ਦਰਜ ਆ।
ਅ, ਇਹਦੀ ਹਿਸਟਰੀ ਫਿਰ ਕਿਸ ਤਰ੍ਹਾਂ ਤੁਸੀਂ ਲੱਭੀ? ਗੂਗਲ ਤੋਂ ਸਰਚ ਕੀਤਾ ਕਿ ਹਿਸਟਰੀ ਦੇ ਹਿਸਾਬ ਨਾਲ ਹੀ ਸਾਰਾ- ਸਾਰੀ ਜਿਹੜੀ ਹੈ ਤੁਸੀਂ ਪੇਂਟਿੰਗ ਤਿਆਰ ਕੀਤੀ ਹੈ?
ਇਹ ਸਰ ਮੈਂ ਗੂਗਲ ਤੋਂ ਵੀ ਸਰਚ ਕੀਤਾ ਪੂਰਾ, ਮਤਲਬ ਇਹ ਨਹੀਂ ਇੱਕਦਮ ਅਸੀਂ ਮਤਲਬ ਪੇਂਟਿੰਗ ਬਣਾਉਣੀ ਸ਼ੁਰੂ ਕਰਤੀ, ਕਿਉਂਕਿ ਹੁੰਦਾ ਵਾ ਕਿ ਕੋਈ ਪ੍ਰਾਈਮ ਮਿਨਿਸਟਰ ਅੱਗੇ ਪਿੱਛੇ ਨਾ ਬਣ ਜਾਏ।
ਹੂੰ
ਇੱਕ ਇਤਿਹਾਸ ਬਣਾ ਰਿਹਾ, ਇਤਿਹਾਸ ਬ- ਬਣਾਉਣ ਜਾ ਰਿਹਾ ਕਿ ਬੜੇ ਆਰਾਮ ਦੇ ਨਾਲ ਸੋਚ ਸਮਝ ਕੇ।
ਹੂੰ
ਮੇਰੇ ਪਾਪਾ ਨੂੰ ਵੀ ਬੜੀ ਨੌਲੇਜ ਆ ਪ੍ਰਾਈਮ ਮਿਨਿਸਟਰ ਦੀ, ਕਿਉਂਕਿ ਜਦੋਂ ਇਹ ਸਾਡੇ ਵਕਤ ਅਟਲ ਬਿਹਾਰੀ ਵਾਜਪਾਈ, ਮਨਮੋਹਨ ਸਿੰਘ ਅਤੇ ਮੋਦੀ ਤੱਕ ਪਤਾ ਸਾਨੂੰ, ਅਤੇ ਇਸ ਤੋਂ ਅਗਰ ਅਸੀਂ ਪਿੱਛੇ ਜਾਂਦੇ ਹਾਂ ਤਾਂ ਸਾਨੂੰ ਉਦੋਂ ਹੀ ਬਹੁਤ ਛੋਟੇ ਸੀ, ਸਾਨੂੰ ਨਹੀਂ ਪਤਾ, ਅਤੇ ਪਾਪਾ ਮੰਮਾ ਨੂੰ ਪਤਾ ਵਾ ਕਿ ਕਿਹੜੇ ਕਿਹੜੇ, ਜਿਸ ਤਰ੍ਹਾਂ ਆਈ ਕੇ ਗੁਜਰਾਲ ਆ, ਇਹਨਾਂ ਦੀ ਸਾਰੀ ਨੌਲੇਜ ਆ, ਚੰਦਰ ਸ਼ੇਖਰ ਆਜ਼ਾਦ, ਜਿੱਥੋਂ ਤੱਕ ਪਾਪਾ ਨੂੰ ਪਤਾ, ਅਤੇ ਉਹਨਾਂ ਦੀ ਵੀ ਥੋੜ੍ਹੀ ਹੈਲਪ ਲਿੱਤੀ, ਗੂਗਲ ਦੀ ਵੀ ਹੈਲਪ ਲਿੱਤੀ ਅਤੇ ਉਹ ਸਾਰੇ ਪੇਂਟਿੰਗ ਕੈਨਵਸ ਦੇ ਉੱਤੇ ਉਤਾਰੇ ਅਤੇ ਥੋੜ੍ਹੀ ਬਹੁਤੀ ਆਪਣੀ ਕ੍ਰੀਏਟੀਵਿਟੀ ਕੀਤੀ ਕਲਰ ਸਕੀਮ ਦੇ ਵਿੱਚ ਥੋੜ੍ਹੇ, ਜਿਸ ਤਰ੍ਹਾਂ ਬੈਕਗਰਾਊਂਡ ਹਰ ਅਗਰ ਦੇਖੀ ਜਾਏ ਮਤਲਬ ਹਰ ਪੇਂਟਿੰਗ ਦੀ ਬੈਕਗਰਾਊਂਡ ਡਿਫਰੈਂਟ ਆ, ਮਤਲਬ ਥੋੜ੍ਹਾ ਅਲੱਗ ਕੀਤਾ, ਜਿਸ ਤਰ੍ਹਾਂ ਕੋਈ ਵੀ ਕਿਸੇ ਦੇ ਨਾਲ ਮੈਚ ਨਹੀਂ ਕਰਦੀ ਪਈ ਬੈਕਗਰਾਊਂਡ।
ਹੂੰ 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 ਮਤਲਬ ਕਿ ਇਹ ਸਭ ਕੁਝ ਦਿਮਾਗ 'ਚ, ਨਿੱਕੀਆਂ ਨਿੱਕੀਆਂ ਚੀਜ਼ਾਂ ਦਿਮਾਗ 'ਚ ਰੱਖਿਆ ਗਿਆ ਤੁਹਾਡੇ।
ਬਿਲਕੁਲ, ਨਿੱਕੀਆਂ ਨਿੱਕੀਆਂ ਚੀਜ਼ਾਂ ਦਿਮਾਗ 'ਚ ਵੀ। ਹੁਣ ਅਟਲ ਬਿਹਾਰੀ ਵਾਜਪਾਈ ਇਹ ਦੋ ਮਹੀਨੇ ਵਾਸਤੇ ਪ੍ਰਾਈਮ ਮਿਨਿਸਟਰ ਬਣੇ ਸੀ, ਲੇਕਿਨ ਮੈਂ ਉਹਨਾਂ ਨੂੰ ਇੱਥੇ ਨਹੀਂ ਬਣਾਇਆ, ਕਿਉਂਕਿ ਉਹ ਜਿਨ੍ਹਾਂ ਨੇ ਜਦੋਂ ਉਹਨਾਂ ਨੇ ਪੰਜ ਸਾਲ ਰਾਜ ਕੀਤਾ ਸੀ, ਮੈਂ ਉਹ ਜਗ੍ਹਾ 'ਤੇ ਬਣਾਇਆ। ਡਾਕਟਰ ਮਨਮੋਹਨ ਸਿੰਘ ਤੋਂ ਪਹਿਲਾਂ ਜਦੋਂ ਅਟਲ ਬਿਹਾਰੀ ਵਾਜਪਾਈ ਸੀ, ਉਹ ਜਗ੍ਹਾ 'ਤੇ ਮੈਂ ਬਣਾਇਆ। ਬਾਕੀ ਸੀਰੀਅਲ ਆਰਡਰ ਸਰ।
ਜਗਜੋਤ ਸਿੰਘ ਜਗਜੋਤ ਸਿੰਘ ਰੂਬਲ ਦੇ ਪਰਿਵਾਰਕ ਮੈਂਬਰ ਕਿੰਨਾ ਕੁ ਸਾਥ ਦਿੰਦੇ ਜਦੋਂ ਇਸ ਤਰ੍ਹਾਂ ਦੀਆਂ ਤੁਸੀਂ ਪੇਂਟਿੰਗਸ ਤਿਆਰ ਕਰਦੇ?
ਪਰਿਵਾਰਿਕ ਮੈਂਬਰ ਬਹੁਤ ਜ਼ਿਆਦਾ ਸਾਥ ਦਿੰਦੇ ਆ, ਬਚਪਨ ਤੋਂ ਲੈ ਕੇ ਹੁਣ ਤੱਕ ਸਾਥ ਹੀ ਦੇ ਰਹੇ ਨੇ ਅਤੇ ਅੱਜ ਮੈਂ ਇੱਥੋਂ ਤੱਕ ਪੇਂਟਿੰਗਸ ਬਣਾ ਰਿਹਾ ਵਾਂ।
ਕੀ ਏਮ ਕੀ ਹੈ ਜਗਜੋਤ ਸਿੰਘ ਰੂਬਲ ਦਾ? ਗੋਲ ਕੀ ਰੱਖਿਆ ਜਗਜੋਤ ਸਿੰਘ ਰੂਬਲ?
ਸਰ, ਮੈਂ ਜਿਸ ਤਰ੍ਹਾਂ ਚਾਹੁੰਦਾ ਵਾਂ ਕਿ ਇੰਡੀਆ ਦੇ ਵਿੱਚ ਐਗਜ਼ੀਬਿਸ਼ਨ ਲਗਾ ਰਿਹਾ ਵਾਂ ਅਤੇ ਮੈਂ ਉੱਥੇ ਅਮੈਰੀਕਾ ਦੇ ਵਿੱਚ ਐਗਜ਼ੀਬਿਸ਼ਨਸ ਲਗਾਉਣਾ ਚਾਹੁੰਦਾ ਵਾਂ। ਵਾਈਟ ਹਾਊਸ ਦੇ ਵਿੱਚ ਜਾਣ ਦੀ ਤਮੰਨਾ ਹੈਗੀ ਆ, ਨਰਿੰਦਰ ਮੋਦੀ ਜੀ ਨੂੰ ਪਰਸਨਲ ਮਿਲਣ ਦੀ ਤਮੰਨਾ ਹੈਗੀ ਆ ਨਰਿੰਦਰ ਮੋਦੀ ਜੀ ਦਾ ਲੈਟਰ ਆਇਆ ਮੈਨੂੰ, ਲੇਕਿਨ ਮੈਂ ਚਾਹੁੰਦਾ ਮੈਂ ਫੇਸ ਟੂ ਫੇਸ ਆਪਣੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਮਿਲਾਂ।
ਤੇ ਕੀ ਬੈਸਟ ਵਿਸ਼ੇਸ ਕੀ ਦੇਣਾ ਚਾਹੋਗੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ?
ਸਰ, ਮੈਂ ਬੈਸਟ ਵਿਸ਼ਿਜ਼ ਦੇਣਾ ਚਾਹੁੰਦਾ ਕਿ ਬਹੁਤ ਵਧੀਆ ਜਿਹੜਾ ਇਹਨਾਂ ਦੇ ਦਸ ਸਾਲ ਨਿਕਲੇ ਨੇ ਅਤੇ ਜਿਹੜੇ ਇਹਨਾਂ ਦੇ ਪੰਜ ਸਾਲ ਜਿਹੜੀ ਆ ਟਰਮ ਹੈਗੀ ਆ, ਬਹੁਤ ਵਧੀਆ ਨਿਕਲੇ, ਬਹੁਤ ਸਕਸੈਸਫੁਲ ਪ੍ਰਾਈਮ ਮਿਨਿਸਟਰ ਰਹਿਣ ਅਤੇ ਦੂਸਰੇ ਦੇਸ਼ਾਂ ਦੇ ਨਾਲ ਸੰਬੰਧ ਹੋਰ ਗਹਿਰੇ ਹੋਣ ਅਤੇ ਇੰਡੀਆ ਲਈ ਹੋਰ ਕੁਛ ਸੋਚਣ, ਹੋਰ ਪਲਾਨ ਸੋਚਣ, ਜਿਹਦੇ ਨਾਲ ਇੰਡੀਆ ਪ੍ਰੋਗਰੈਸ ਜਾਵੇ, ਤਾਂ ਕਿ ਜਨਤਾ ਵੀ ਖੁਸ਼ ਹੋਵੇ, ਉਹ ਅਗਲੀ ਵਾਰੀ ਫੇਰ ਇਹਨਾਂ ਨੂੰ ਵੋਟ ਦੇਵੇ, ਕਿਉਂਕਿ ਜਿਹੜੀ ਇਲੈਕਸ਼ਨ ਹੁੰਦੀ ਹੈ ਤਾਂ ਹਾਰ ਜਿੱਤ ਹੁੰਦੀ ਆ।
ਹੂੰ ਹੂੰ
ਹੁਣ ਜਿਹੜੀ ਇਹ ਸੋਲ੍ਹਵਾਂ ਜਿਹੜਾ ਬੋਕਸ ਹੈਗਾ ਸੀ, ਉਹ ਮੈਂ ਇੱਕ ਰੱਖਿਆ ਹੋਇਆ ਸੀ। ਇੱਕ ਤਾਂ ਮੇਰੇ ਪੰਦਰਾਂ ਦੀ ਸੈਟਿੰਗ ਨਹੀਂ ਹੋ ਰਹੀ ਸੀ ਕੈਨਵਸ 'ਤੇ, ਸੋਲਾਂ ਬੋਕਸ ਸੀ ਕਿ ਅਗਰ ਕੋਈ ਹੋਰ ਕੋਈ ਪ੍ਰੈਜ਼ੀਡੈਂਟ ਹੋਰ ਕਿਸੇ ਪਾਰਟੀ ਦਾ ਆਉਂਦਾ ਤਾਂ ਉੱਥੇ ਬਣਾਇਆ ਜਾਏ।
ਕਹਿਣ ਦਾ ਮਤਲਬ ਕਿ ਤੁਸੀਂ ਰਾਹੁਲ ਗਾਂਧੀ ਨੂੰ ਵੀ ਦਿਮਾਗ 'ਚ ਰੱਖਿਆ ਹੋਇਆ।
ਹਾਂਜੀ, ਬਿਲਕੁਲ, ਕਿਉਂਕਿ ਪੇਂਟਿੰਗ ਬਣਾਉਣ ਤੋਂ ਪਹਿਲਾਂ ਸਾਰੀਆਂ ਚੀਜ਼ਾਂ artist ਸੋਚ ਕੇ ਕਰਦਾ ਅਤੇ।
ਲੇਕਿਨ ਇਹ ਰੇੜਕਾ ਤਾਂ ਹਜੇ ਵੀ ਪਿਆ ਹੋਇਆ, ਕਹਿੰਦੇ ਕਿ ਲਾਸਟ ਟਾਈਮ ਮੀਟਿੰਗ ਚੱਲਦੀ ਪਈ ਆ, ਹਜੇ ਵੀ ਕਹਿੰਦੇ ਕਿ ਸ਼ਾਇਦ ਉਸ ਦਾ ਕਿ ਸਰਕਾਰ ਸਵੇਰੇ ਬਣਦੀ ਹੈ ਕਿ ਨਹੀਂ ਬਣਦੀ, ਇਸ ਤੇ ਵੀ ਕਿਹਨੂੰ ਵੀ ਧਿਆਨ 'ਚ ਰੱਖਿਆ ਗਿਆ ਨਾਲ ਹੀ?
ਹਾਂਜੀ। ਹਾਂਜੀ, ਉਹ ਚੀਜ਼ ਮੈਂ ਧਿਆਨ 'ਚ ਰੱਖੀ ਸੀ ਅਤੇ ਫਿਰ ਨਰਿੰਦਰ ਮੋਦੀ ਜੀ ਤੱਕ ਤਾਂ ਪੇਂਟਿੰਗ ਬਣਨੀ ਬਣਨੀ ਸੀ, ਕਿਉਂਕਿ ਉਹ ਤਾਂ ਦਸ ਸਾਲ ਉਹਨਾਂ ਨੇ ਰਾਜ ਕੀਤਾ ਆ। ਅਤੇ ਫਿਰ ਜਿਹੜਾ ਖਾਲੀ ਬੋਕਸ ਹੈਗਾ, ਫਿਰ ਮੈਂ ਉੱਥੇ ਦੇਸ਼ ਦਾ ਫਲੈਗ ਬਣਾ ਤਾ ਕਿ ਸਾਰੇ ਪ੍ਰਾਈਮ ਮਿਨਿਸਟਰਸ ਹੈਗੇ ਨੇ ਅਤੇ ਇੱਕ ਦੇਸ਼ ਦਾ ਫਲੈਗ ਬਣਾਉਣਾ ਜ਼ਰੂਰੀ ਆ।
ਬਿਲਕੁਲ, ਇਹ ਨੇ ਡਾਕਟਰ ਜਗਜੋਤ ਸਿੰਘ ਰੂਬਲ, ਜਿਨ੍ਹਾਂ ਵੱਲੋਂ ਬਹੁਤ ਸੋਹਣੀ ਪੇਂਟਿੰਗ ਜਿਹੜੀ ਹੈ ਇੱਥੇ ਅ, ਤਿਆਰ ਕੀਤੀ ਗਈ।